ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। DIG ਹਰਚਰਨ ਸਿੰਘ Bhullar ਦੇ ਘਰ ਫਿਰ ਮੁੜ ਤੋਂ CBI ਪਹੁੰਚਦੀ ਆ। ਪਹਿਲਾਂ ਸੱਤ ਕਰੋੜ ਰੁਪਈਆ ਬਰਾਮਦ ਹੁੰਦਾ, ਢਾਈ ਕਿਲੋ ਸੋਨਾ ਤੇ ਇੰਨੀ ਪ੍ਰਾਪਰਟੀ, ਇੰਨਾ ਪੈਸਾ ਨਗਦੀ ਕੈਸ਼ ਜੋ ਕਿ ਬਰਾਮਦ ਹੁੰਦਾ। ਬਈ ਇੰਨਾ ਪੈਸਾ ਆਇਆ ਕਿੱਥੋਂ? ਤੇ ਮੁੜ ਤੋਂ CBI ਫੇਰ ਪਹੁੰਚਦੀ ਹੈ ਉਹਨਾਂ ਦੇ ਘਰ। ਹੁਣ ਕੋਈ ਸੂਹ ਲੱਗੀ ਹੈ, ਇਸ ਕਰਕੇ ਦੁਬਾਰਾ CBI ਨੇ ਫਿਰ ਰੇਡ ਮਾਰੀ ਆ। ਤੇ ਹੁਣ ਪਹਿਲਾਂ ਵੀਡੀਓ ਸੁਣੋ ਇੱਕ ਚੈਨਲ ਬੰਨੀਓ ਤੇ ਜਿਹੜੇ ਕਿ ਆ ਗਈ ਹੈ ਵੀਡੀਓ, ਬਹੁਤ ਵੱਡੇ ਖੁਲਾਸੇ ਹੁੰਦੇ ਆ ਇਸ ਵੀਡੀਓ 'ਚ। ਤਾਂ ਫਿਰ ਕਰਦੇ ਆ ਅੱਗੇ ਗੱਲਬਾਤ, ਸੁਣੋ ਵੀਡੀਓ।
ਇਸ ਵਕਤ ਅਸੀਂ ਐਚ ਐਸ Bhullar ਦੀ ਜਿਹੜੀ ਨਿੱਜੀ ਰਿਹਾਇਸ਼ ਹੈ ਸੈਕਟਰ ਚਾਲੀ ਦੇ ਵਿੱਚ ਚੌਦਾਂ ਸੌ ਉਨਾਨਵੇਂ ਨੰਬਰ ਹਾਊਸ, ਜਿੱਥੇ ਇੱਕ ਵਾਰੀ ਫੇਰ CBI ਦੇ ਅਧਿਕਾਰੀ ਪਹੁੰਚੇ ਨੇ। ਔਰ ਜਦੋਂ ਅਸੀਂ ਇਹ ਵੀਡੀਓ ਰਿਕਾਰਡ ਕਰਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਲਗਭਗ ਇੱਕ ਤੋਂ ਡੇਢ ਘੰਟਾ ਪਹਿਲਾਂ CBI ਦੇ ਅਧਿਕਾਰੀ ਦੁਬਾਰਾ ਐਚ ਐਸ Bhullar ਦੇ ਘਰ ਦੇ ਵਿੱਚ ਤਲਾਸ਼ੀ ਲੈਣ ਦੇ ਲਈ ਪੁੱਜੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਜਦੋਂ ਪਹਿਲੀ ਵਾਰੀ ਛਾਪਾ ਵੱਜਿਆ ਸੀ, ਚਾਹੇ ਉਹ ਸਮਰਾਲੇ ਵਾਲਾ ਫਾਰਮ ਹਾਊਸ ਹੋਵੇ ਜਾਂ ਫਿਰ ਇਹ ਘਰ ਹੋਵੇ, ਉਦੋਂ ਸਾਢੇ ਸੱਤ ਕਰੋੜ ਰੁਪਈਆ ਜਿਹੜਾ CBI ਦੇ ਅਧਿਕਾਰੀਆਂ ਨੂੰ ਹੱਥ ਲੱਗਿਆ, ਨੋਟਾਂ ਦੇ ਬੈਗ ਜਿਹੜੇ ਭਰੇ ਹੋਏ ਸੀ। ਇੱਥੇ ਹੀ ਮਸ਼ੀਨਾਂ ਮੰਗਵਾਈਆਂ ਗਈਆਂ ਸੀ ਉਦੋਂ ਨੋਟ ਗਿਣਨ ਦੇ ਵਾਸਤੇ। ਢਾਈ ਕਿਲੋ ਦੇ ਕਰੀਬ ਸੋਨਾ ਦੱਸਿਆ ਗਿਆ ਸੀ ਔਰ ਹੋਰ ਜ਼ਰੂਰੀ ਦਸਤਾਵੇਜ਼ ਵੀ ਮਿਲੇ ਸੀ। ਤੇ ਹੁਣ ਐਚ ਐਸ Bhullar ਦਾ ਇਹ ਉਸ ਰਿਹਾਇਸ਼ ਹੈ ਸੈਕਟਰ ਚਾਲੀ ਚੰਡੀਗੜ੍ਹ ਦੇ ਵਿੱਚ, ਜਿੱਥੇ CBI ਦੇ ਅਧਿਕਾਰੀਆਂ ਨੂੰ ਦੁਬਾਰਾ ਕੋਈ ਸੂਹ ਪਤਾ ਲੱਗੀ ਹੈ ਤੇ ਦੁਬਾਰਾ ਇੱਥੇ ਇਨਵੈਸਟੀਗੇਸ਼ਨ ਆਪਣੀ ਅਗਲੇਰੀ ਕਾਰਵਾਈ ਕਰਨ ਦੇ ਲਈ ਪੁੱਜੇ ਨੇ। ਔਰ ਇਸ ਵਕਤ ਘਰ ਦੇ ਬਾਹਰ ਜਾਂ ਅੰਦਰ ਕਿਸੇ ਤਰ੍ਹਾਂ ਦੀ ਵੀ ਕੋਈ ਜ਼ਿਆਦਾ ਹਿਲਜੁਲ ਨਹੀਂ ਹੈ, ਪਰ CBI ਦੇ ਅਧਿਕਾਰੀ ਜ਼ਰੂਰ ਅੰਦਰ ਗਏ ਹੋਏ ਨੇ। ਜਿਵੇਂ ਕਿ ਪਹਿਲੇ ਦਿਨ ਜਦੋਂ ਅਚਾਨਕ ਛਾਪਾ ਵੱਜਿਆ ਸੀ ਤੇ ਬਾਹਰ ਆਈ ਸੀ ਜਾਣਕਾਰੀ ਕਿ ਜਿਹੜੀ ਅੰਦਰੋਂ ਕੀ ਕੁਝ ਬਰਾਮਦ ਹੋਇਆ, ਕੀ ਕੁਝ ਲੱਭਿਆ। ਹਾਲਾਂਕਿ ਜਿਹੜਾ ਵਿਚੋਲਾ ਸੀ ਕ੍ਰਿਸ਼ਾਨੂ, ਉਸ ਦੇ ਕੋਲੋਂ ਉਸ ਵਕਤ ਇੱਕੀ ਲੱਖ ਰੁਪਈਆ ਕੈਸ਼ ਹੈ ਜਿਹੜਾ ਉਹ ਲੱਭਿਆ ਸੀ ਤੇ ਐਚ ਐਸ Bhullar ਦੇ ਇਸ ਘਰ ਦੇ ਵਿੱਚੋਂ ਹੀ ਕਰੋੜਾਂ ਰੁਪਏ ਦੀ ਨਗਦੀ ਨੋਟ ਲੱਭੇ ਸੀ ਔਰ ਜਿਸ ਨੂੰ CBI ਦੇ ਅਧਿਕਾਰੀਆਂ ਨੇ ਉਸੇ ਸਾਰੀ ਕਾਰਵਾਈ ਦੇ ਅਧੀਨ ਹੈ ਜਿਹੜਾ ਆਪਣੇ ਕਾਗਜ਼ਾਂ ਦਾ ਹਿੱਸਾ ਬਣਾਇਆ। ਉਸ ਤੋਂ ਬਾਅਦ CBI ਦੇ ਅਧਿਕਾਰੀਆਂ ਨੇ ਜਦੋਂ ਅਦਾਲਤ ਵਿੱਚ ਪੇਸ਼ ਕੀਤਾ ਤੇ ਐਚ ਐਸ Bhullar ਦਾ ਇਕਲੌਤਾ ਹੀ ਬਿਆਨ ਹੁਣ ਤੱਕ ਸਾਹਮਣੇ ਆਇਆ। ਉਸ ਤੋਂ ਬਾਅਦ ਨਾ ਤਾਂ ਉਹਨਾਂ ਦੇ ਪਰਿਵਾਰਕ ਜੀਆਂ ਦਾ ਕੋਈ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਮੁਲਾਕਾਤ ਵੀ ਜੇਲ੍ਹ ਦੇ ਅੰਦਰ ਕਰ ਲਈ ਹੈ ਬੁੜੈਲ ਜੇਲ੍ਹ ਚੰਡੀਗੜ੍ਹ ਦੇ ਵਿੱਚ, ਨਾ ਉਹਨਾਂ ਦਾ ਕੋਈ ਬਿਆਨ ਸਾਹਮਣੇ ਆਇਆ ਤੇ ਨਾ ਹੀ ਕਿਸੇ ਤਰ੍ਹਾਂ ਦਾ ਹੋਰ ਬਿਆਨ ਸਾਹਮਣੇ ਆਇਆ। ਇੱਕੋ ਬਿਆਨ ਸਾਹਮਣੇ ਆਇਆ ਸੀ ਐਚ ਐਸ Bhullar ਦਾ, ਜਿਹੜੇ ਸਸਪੈਂਡ ਨਿਯਮਾਂ ਮੁਤਾਬਕ ਕਰਨੇ ਪਏ ਨੇ ਪੰਜਾਬ ਸਰਕਾਰ ਨੂੰ ਵੀ DIG ਐਚ ਐਸ Bhullar, ਕਿ ਮੈਂ ਕੋਰਟ ਦੇ ਵਿੱਚ ਵਿਸ਼ਵਾਸ ਰੱਖਦਾ, ਕੋਰਟ ਇਨਸਾਫ ਕਰੇਗੀ ਤੇ ਮੈਂ ਹਰ ਇੱਕ ਸਵਾਲ ਦਾ ਜਵਾਬ ਦਿਆਂਗਾ। ਹੁਣ ਜਿਹੜਾ ਇਸੇ ਘਰ ਦੇ ਵਿੱਚੋਂ ਕੈਸ਼ ਲੱਭਿਆ ਸੀ, ਸੋਨਾ ਲੱਭਿਆ ਸੀ, ਉਸ ਦੇ ਵਿੱਚੋਂ ਉਹਨਾਂ ਨੇ ਕਿਹੜਾ ਜਵਾਬ ਕਿਹੜੇ ਆਧਾਰ ਤੇ ਦੇਣਾ ਹੈ, ਉਸ ਕੈਸ਼ ਦੇ ਬਾਰੇ ਉਹ ਦਲੀਲ ਕੀ ਰੱਖਣਗੇ, ਉਸ ਸੋਨੇ ਬਾਰੇ ਉਹ ਦਲੀਲ ਕੀ ਰੱਖਣਗੇ, ਕਿੱਥੋਂ ਆਇਆ ਸੀ, ਕਿਵੇਂ ਬਣਾਇਆ ਗਿਆ, ਹੋਰ ਜਿਹੜੀਆਂ ਜਾਇਦਾਦਾਂ ਨੇ। ਪਤਾ ਤਾਂ ਇਹ ਵੀ ਲੱਗਿਆ ਸੀ ਕਿ ਜਿਹੜੇ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਨੂੰ ਆਪਣੀ ਸੰਬੰਧਿਤ ਅਥਾਰਟੀ ਨੂੰ ਹਰ ਸਾਲ ਵੇਰਵੇ ਦੇਣੇ ਪੈਂਦੇ ਨੇ ਆਪਣੀ ਜਾਇਦਾਦ ਦੇ, ਉਸ ਵਿੱਚ ਵੀ ਕਿਤੇ ਨਾ ਕਿਤੇ ਫਰਕ ਵੱਡਾ ਦੇਖਿਆ ਗਿਆ। ਪੰਜਾਹ ਜਾਇਦਾਦਾਂ, ਚੱਲ ਅਚਲ ਸੰਪਤੀਆਂ ਜਿਹੜੀਆਂ ਨੇ, ਉਹ ਪਲਾਟ ਨਾਮ ਜਿਹੜੇ ਦਿਖੇ, ਕਰੋੜਾਂ ਰੁਪਏ ਦੇ ਵੀ ਕਈ ਪਲਾਟ ਨੇ ਔਰ ਦਸਤਾਵੇਜ਼ ਜਿਹੜੇ ਦੇਣੇ ਸੀ ਉਸ ਦੇ ਵਿੱਚ ਅੱਠ ਜਾਇਦਾਦਾਂ ਦਾ ਜ਼ਿਕਰ ਐਚਐਸ ਭੁੱਲਰ ਨੇ ਕੀਤਾ, ਜੋ ਸੰਬੰਧਿਤ ਅਥਾਰਟੀ ਨੂੰ ਜਾਣਕਾਰੀ ਦੇਣੀ ਹੁੰਦੀ ਹੈ, ਪਰ ਜਿਹੜੀਆਂ ਜਾਇਦਾਦਾਂ ਉਹ ਵੱਧ ਸੀ, ਕਾਫੀ ਵੱਡਾ ਫਰਕ ਦੇਖਿਆ ਗਿਆ। ਹੁਣ ਇਸ ਮਾਮਲੇ ਦੇ ਵਿੱਚ ਮੁਸ਼ਕਲਾਂ ਹਾਲੇ ਤੱਕ ਐਚਐਸ ਭੁੱਲਰ ਦੀਆਂ ਵਧੀਆਂ ਹੋਈਆਂ ਨੇ। ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਜਦੋਂ ਹੀ ਪੂਰੀ ਹੋਣੀ ਹੈ, ਦੁਬਾਰਾ ਹੋ ਸਕਦਾ। ਸਾਨੂੰ ਪਤਾ ਲੱਗਿਆ ਸਾਡੇ ਜਾਣਕਾਰਾਂ ਤੋਂ ਕਿ ਪਹਿਲੇ ਵਾਰੀ ਜਦੋਂ ਨਹੀਂ ਲਿਆ ਗਿਆ ਬੇਸ਼ੱਕ ਦੀ ਰਿਮਾਂਡ, ਪਰ ਹੁਣ ਸੀਬੀਆਈ ਜੇ ਅੱਜ ਦੁਬਾਰਾ ਇਸ ਘਰ ਦੇ ਵਿੱਚ ਪੁੱਜੇ ਨੇ ਅਧਿਕਾਰੀ, ਇਸ ਦਾ ਮਤਲਬ ਸਾਫ਼ ਹੈ ਕਿ ਕੋਈ ਨਾ ਕੋਈ ਸੂਹ ਇਹਨਾਂ ਦਿਨਾਂ ਦੇ ਦੌਰਾਨ ਸੀਬੀਆਈ ਦੇ ਹੱਥ ਹੋਰ ਲੱਗੀ ਹੈ। ਹੋ ਸਕਦਾ ਅਗਲੀ ਪੇਸ਼ੀ ਦੇ ਦੌਰਾਨ ਕੁਝ ਦਿਨਾਂ ਦਾ ਰਿਮਾਂਡ ਵੀ ਮੰਗਿਆ ਜਾ ਸਕਦਾ, ਕਿਉਂਕਿ ਇਸ ਤੋਂ ਪਹਿਲਾਂ ਜੇਲ੍ਹ ਦੇ ਅੰਦਰ ਵੀ ਪਤਾ ਲੱਗਿਆ ਕਿ ਬਾਅਦ ਵਿੱਚ ਵੀ ਪੁੱਛਗਿੱਛ ਕੀਤੀ ਗਈ ਹੈ ਔਰ ਹੁਣ ਤੱਕ ਐਚਐਸ ਭੁੱਲਰ ਨੂੰ ਉਹਨਾਂ ਦੇ ਪਰਿਵਾਰਕ ਜੀ ਮਿਲ ਚੁੱਕੇ ਨੇ। ਸਾਬਕਾ ਡੀਜੀਪੀ ਪੰਜਾਬ ਦੇ ਜਿਹੜੇ ਕਿ ਮਹਿਲ ਸਿੰਘ ਭੁੱਲਰ ਨੇ, ਐਚਐਸ ਭੁੱਲਰ ਦੇ ਪਿਤਾ, ਉਹ ਵੀ ਜੇਲ੍ਹ ਦੇ ਵਿੱਚ ਜਾ ਕੇ ਮਿਲ ਚੁੱਕੇ ਨੇ ਔਰ ਜੇਲ੍ਹ ਦੇ ਅੰਦਰ ਉਹਨਾਂ ਨੂੰ ਕਿਸ ਤਰ੍ਹਾਂ ਦੀ ਸਹੂਲਤ ਹੁਣ ਤੱਕ ਦਿੱਤੀ ਨਹੀਂ ਦਿੱਤੀ ਗਈ, ਇਸ ਦੇ ਬਾਰੇ ਵੀ ਮੀਡੀਆ ਰਿਪੋਰਟਾਂ ਦੇ ਜ਼ਰੀਏ ਬਾਹਰ ਗੱਲਾਂ ਆਈਆਂ ਨੇ ਕਿ ਜੇਲ੍ਹ ਦੇ ਅੰਦਰ ਜਿਵੇਂ ਆਮ ਜਿਹੜੇ ਹਵਾਲਾਤੀ ਹੁੰਦੇ ਨੇ ਉਹਨਾਂ ਨੂੰ ਰੱਖਿਆ ਗਿਆ, ਉਸੇ ਤਰ੍ਹਾਂ ਹੀ ਜਿਹੜਾ ਆ ਉਹ ਐਚਐਸ ਭੁੱਲਰ ਨੂੰ ਰੱਖਿਆ ਗਿਆ। ਤੇ ਇਹ ਉਹ ਰਹਾਇਸ਼ ਹੈ ਔਰ ਇਹ ਸਰਕਾਰੀ ਗੱਡੀਆਂ ਨੇ ਜਿਹੜੀਆਂ ਕਿ ਐਚਐਸ ਭੁੱਲਰ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲੀਆਂ ਹੋਈਆਂ ਨੇ। ਇੱਕ ਦਿੱਲੀ ਨੰਬਰ ਹੈ ਜਿਹੜਾ ਉਹ ਇਸ ਗੱਡੀ ਦੇ ਵਿੱਚ ਜਿਹੜਾ ਗੱਡੀ ਦਿਖਾਈ ਦੇ ਰਹੀ ਹੈ, ਦਿੱਲੀ ਨੰਬਰ ਹੈ ਔਰ ਬਾਹਰ ਜਿਹੜੀਆਂ ਹੋਰ ਗੱਡੀਆਂ ਖੜੀਆਂ ਨੇ, ਜਿਵੇਂ ਕਿ ਇਸ ਪਾਸੇ ਤੁਸੀਂ ਵੇਖੋਗੇ ਇਹ ਪੰਜਾਬ ਸਰਕਾਰ ਦੀ ਗੱਡੀ ਹੈ ਔਰ ਮੋਹਾਲੀ ਦਾ ਨੰਬਰ ਹੈ। ਇਸ ਮੋਹਾਲੀ ਦੇ ਨੰਬਰ ਦੇ ਵਿੱਚ ਦੀ ਗੱਡੀ ਵੀ ਜਿਹੜੀ ਬਾਹਰ ਖੜੀ ਹੈ ਔਰ ਇੱਕ ਦਿੱਲੀ ਨੰਬਰ ਗੱਡੀ ਹੈ। ਇਸ ਦੇ ਵਿੱਚ ਕੁਝ ਗੱਡੀਆਂ ਜਿਹੜੀਆਂ ਬਾਹਰ ਤੁਹਾਨੂੰ ਦਿਖਾਈ ਦੇ ਰਹੀਆਂ ਸੀਬੀਆਈ ਦੇ ਅਧਿਕਾਰੀ ਸਵਾਰ ਹੋ ਕੇ ਆਏ ਨੇ ਔਰ ਕੁਝ ਜਿਹੜੀਆਂ ਗੱਡੀਆਂ ਨੇ ਉਹ ਇੱਥੇ ਜਿਹੜੇ ਪਰਿਵਾਰਕ ਮੈਂਬਰਾਂ ਨੂੰ ਜਿਹੜੀ ਸਰਕਾਰੀ ਅਧਿਕਾਰੀਆਂ ਨੂੰ ਸਹੂਲਤ ਮਿਲਦੀ ਹੈ ਉਹ ਨੇ। ਤਾਂ ਇਸ ਚੌਦਾਂ ਸੌ ਉਨਾਨਵੇਂ ਨੰਬਰ ਹਾਊਸ ਦੇ ਬਾਹਰ ਆ, ਜਿੱਥੇ ਸੀਬੀਆਈ ਦੇ ਅਧਿਕਾਰੀ ਲਗਭਗ ਡੇਢ ਘੰਟੇ ਤੋਂ ਅੰਦਰ ਫਿਰ ਪੁਣਛਾਣ ਕਰ ਰਹੇ ਨੇ ਕਿ ਆਖਰਕਾਰ ਹੋਰ ਕੀ ਕੀ ਮਿਲਦਾ। ਹੋ ਸਕਦਾ ਸੰਭਾਵਨਾਵਾਂ ਨੇ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਕਰੋੜਾਂ ਦਾ ਕੈਸ਼ ਇੱਥੋਂ ਤੇ ਸੋਨਾ ਬਰਾਮਦ ਕੀਤਾ ਗਿਆ, ਅੱਜ ਵੀ ਕੋਈ ਵੱਡੀ ਅਪਡੇਟ ਇੱਥੋਂ ਨਿਕਲ ਕੇ ਸਾਹਮਣੇ ਆ ਸਕਦੀ ਹੈ। ਜਿਵੇਂ ਹੀ ਸੀਬੀਆਈ ਦੇ ਅਧਿਕਾਰੀ ਇਸ ਦੇ ਅੰਦਰ ਪੌਣ ਕਰਨ ਤੋਂ ਬਾਅਦ ਨਿਕਲਣਗੇ, ਸਾਡੀ ਕੋਸ਼ਿਸ਼ ਰਹੇਗੀ ਕਿ ਅੰਦਰੂਨੀ ਜਾਣਕਾਰੀ, ਅੱਜ ਕੀ ਕੁਝ ਨਵਾਂ ਲੱਭਿਆ, ਅੱਜ ਨਵਾਂ ਅਪਡੇਟ ਕੀ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰੀਏ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ਕੇਬੀਸੀ ਪੰਜਾਬ, ਚੰਡੀਗੜ੍ਹ।
ਹਾਂਜੀ, ਇਹ ਬਈ DIG Harcharan Singh Bhullar ਦਾ ਘਰ ਸੀ, ਜਿਹਦੇ ਵਿੱਚ ਹੁਣ ਸੀਬੀਆਈ ਨੇ ਮੁੜ ਤੋਂ ਫਿਰ ਛਾਪਾ ਮਾਰਿਆ ਤੇ ਜਿਹਦੇ ਵਿੱਚ ਅੱਗੇ ਦੇ ਮਾਮਲੇ ਕੀ ਰਹਿਣਗੇ, ਬਹੁਤ ਜਲਦ ਇਹ ਖਬਰ ਵੀ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣੇ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।